ਜਨਤਾ ਪਾਰਟੀ ਦੇ ਸੀਨੀਅਰ ਆਗੂ ਅਤੇ ਰਾਸ਼ਟਰੀ ਕਾਰਜਕਾਰਨੀ ਦੇ ਮੈਂਬਰ ਹਰਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਅਸੀਂ ਉਸ ਨੂੰ ਬੇਨਤੀ ਕਰਦੇ ਹਾਂ ਕਿ ਉਹ ਇਹ ਗੱਲ ਨਾ ਕਰੇ ਕਿ ਪੰਜਾਬ, ਸਿੱਖਾਂ ਤੇ ਕਿਸਾਨਾਂ ਬਾਰੇ ਸੋਚ ਕੇ ਬਚ ਕੇ ਬੋਲੇ, ਕਿਉਂਕਿ ਪੰਜਾਬ ਬਰੂਦ ਦੇ ਢੇਰ ਤੇ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਪਹਿਲਾਂ ਬਹੁਤ ਸੰਤਾਪ ਭੋਗ ਚੁੱਕਿਆ ਤੇ ਅਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਖੇਤੀ ਕਾਨੂੰਨ ਪੀਐਮ ਮੋਦੀ ਨੇ ਵਾਪਸ ਲਏ ਹਨ ਕਿਉਂਕਿ ਅਸੀਂ ਇਸ ਸੰਬੰਧੀ ਕਿਸਾਨਾਂ ਨੂੰ ਸਮਝਾ ਨਹੀਂ ਸਕੇ ਅਤੇ ਕਾਨੂੰਨ ਮੁਆਫੀ ਮੰਗ ਕੇ ਵਾਪਸ ਲਏ ਹਨ। ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਪ੍ਰਚਾਰ ਜ਼ੋਰਾਂ ਤੇ ਹੈ ਤੇ ਕਿਸਾਨਾਂ ਪ੍ਰਤੀ ਅਜਿਹੇ ਬਿਆਨ ਪਾਰਟੀ ਦੇ ਲਈ ਨੁਕਸਾਨਦੇਹ ਹਨ। ਕੰਗਣਾ ਆਪਣੇ ਸੂਬੇ ਹਿਮਾਚਲ ਬਾਰੇ ਗੱਲ ਕਰੇ ਅਤੇ ਦੇਸ਼ ਬਾਰੇ ਗੱਲ ਕਰੇ, ਕਿਉਂਕਿ ਅਜਿਹੇ ਬਿਆਨ ਦੇ ਨਾਲ ਗੰਭੀਰ ਸਮੱਸਿਆ ਖੜੀ ਹੋ ਸਕਦੀ ਹੈ। ਖੇਤੀ ਕਾਨੂੰਨ ਲਾਗੂ ਕਰਨ ਦੀ ਕੋਈ ਗੱਲ ਨਹੀਂ, ਕਿਉਂਕਿ ਭਾਜਪਾ ਕਿਸਾਨ ਹਿਤੈਸ਼ੀ ਪਾਰਟੀ ਹੈ ਤੇ ਕਿਸਾਨਾਂ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ। ਸੋ ਭਾਜਪਾ ਦੀ ਕੇਂਦਰ ਸਰਕਾਰ ਕਰੋੜਾਂ ਰੁਪਏ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਰਹੀ ਹੈ ਤੇ ਸਰਕਾਰ ਚਾਹੁੰਦੀ ਹੈ ਕਿ ਦੇਸ਼ ਦਾ ਕਿਸਾਨ ਖੁਸ਼ਹਾਲ ਰਹੇ ਅਤੇ ਹਮੇਸ਼ਾ ਤਰੱਕੀ ਵੱਲ ਵਧੇ।
Kangana Ranaut ਨੇ ਫੇਰ ਦੁਬਾਰਾ ਅਹ, ਕਿਸਾਨਾਂ ਦੇ ਵਿਸ਼ੇ 'ਚ ਬੋਲਿਆ ਕਿ ਖੇਤੀ ਕਾਨੂੰਨ ਬਹੁਤ ਅੱਛੇ ਸੀ, ਉਹ ਲਾਗੂ ਕਰਨੇ ਚਾਹੀਦੇ ਆ। ਮੇਰਾ ਖਿਆਲ ਆ, ਮੈਂ ਭੈਣ ਮੇਰੀ ਨੂੰ ਪ੍ਰਾਰਥਨਾ ਕਰਦਾ ਕਿ ਉਹ ਇਹ ਕੰਮ ਨਾ ਕਰੇ ਔਰ ਪੰਜਾਬ ਦੇ ਬਾਰੇ 'ਚ, ਕਿਸਾਨਾਂ ਦੇ ਬਾਰੇ 'ਚ, ਸਿੱਖਾਂ ਦੇ ਬਾਰੇ 'ਚ ਥੋੜ੍ਹਾ ਬਚ ਕੇ ਬੋਲੇ। ਉਹਦੇ ਬਾਰੇ ਪੰਜਾਬ ਇਸ ਵੇਲੇ ਬਾਰੂਦ ਦੇ ਢੇਰ ਤੇ, ਕੋਈ ਇੱਕ ਵੀ ਐਸੀ ਘਟਨਾ ਸ਼ੁਰੂ ਹੋ ਗਈ, ਜਿਸ ਤਰ੍ਹਾਂ ਪਹਿਲਾਂ ਵੀ ਇੱਦਾਂ ਹੀ ਹੋਇਆ ਸੀ, ਉਹਦਾ ਸੰਤਾਪ ਪੂਰੇ ਪੰਜਾਬੀਆਂ ਨੂੰ ਔਰ ਪੂਰੇ ਦੇਸ਼ ਨੂੰ ਭੁਗਤਣਾ ਪੈਣਾ। ਇਸ ਕਰਕੇ ਮੈਂ ਇਸ ਨੂੰ ਪ੍ਰਾਰਥਨਾ ਕਰਦਾ ਕਿ ਇਸ ਵਿਸ਼ੇ ਤੇ ਨਾ ਬੋਲੇ। ਕਾਨੂੰਨ ਅਸੀਂ ਮਾਫੀ ਮੰਗ ਕੇ ਵਾਪਸ ਕੀਤੇ ਸੀ ਕਿ ਅਸੀਂ ਸਮਝਾ ਨਹੀਂ ਸਕੇ, ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ, ਉਹਨਾਂ ਨੂੰ ਦੁਬਾਰਾ ਲਾਗੂ ਕਰਨ ਦੀ ਕੋਈ ਗੱਲ ਹੀ ਨਹੀਂ। ਤੇ ਅੱਜ ਚੁਣਾਵ ਚੱਲ ਰਹੇ ਨੇ ਹਰਿਆਣਾ 'ਚ, ਉਸ ਵੇਲੇ ਫਿਰ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ, ਇਹਦੇ ਕੀ ਕਾਰਨ ਆ, ਇਹਦੇ ਪਿੱਛੇ ਕਿਉਂ ਇਹ ਸਭ ਕਰ ਰਹੇ ਹੋ? ਤੇ ਇਸ ਲਈ ਮੈਂ ਪਾਰਟੀ ਹਾਈ ਕਮਾਂਡ ਨੂੰ ਵੀ ਅਪੀਲ ਅਸੀਂ ਕਰ ਰਹੇ ਹਾਂ ਔਰ ਕੰਗਨਾ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਇਹ ਕੰਮ ਨਾ ਕਰ, ਤੂੰ ਸਾਡਾ ਨੁਕਸਾਨ ਕਰ ਰਹੀ ਹੈ। ਤੇ ਪਾਰਟੀ ਦਾ ਫਾਇਦਾ ਕਰੀਦਾ ਹੁੰਦਾ, ਪਾਰਟੀ ਮਾਂ ਹੁੰਦੀ ਹੈ, ਇਹ ਕੰਮ ਨਹੀਂ ਕਰੀਦਾ। ਜੇ ਨਵੇਂ ਆ ਗਏ, ਐਮਪੀ ਬਣ ਗਏ, ਤੁਸੀਂ ਫਿਲਮ ਸਟਾਰ ਹੋ, ਆਪਦੇ ਵਿਸ਼ੇ ਤੇ ਗੱਲ ਕਰੋ, ਹਿਮਾਚਲ ਬਾਰੇ ਗੱਲ ਕਰੋ, ਬਾਕੀ ਦੇਸ਼ ਬਾਰੇ ਗੱਲ ਕਰੋ, ਜ਼ਰੂਰੀ ਤੁਸੀਂ ਸੈਂਸਿਟਿਵ ਜਗ੍ਹਾ ਤੇ ਗੱਲ ਕਰਨੀ ਹੈ? ਔਰ ਇਹ ਨਾ ਕਰੋ, ਇਹ ਬੜੀ ਗੰਭੀਰ ਸਮੱਸਿਆ ਖੜੀ ਹੋ ਸਕਦੀ।